ਪਾਠ ਤਿੰਨ, ਪੰਜਾਬ ਦਾ ਗੌਰਵ, ਸੁਲਤਾਨਪੁਰ ਲੋਧੀ। ਅੱਜ ਦਾ ਸੁਲਤਾਨਪੁਰ ਲੋਧੀ ਉੱਡਾ ਪ੍ਰਭਾਵਸ਼ਾਲੀ ਕਸਬਾ ਨਹੀਂ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੋਣ ਕਰਕੇ ਸਿੱਖ ਜਗਤ ਵਿੱਚ ਇਸ ਦਾ ਵਿਸ਼ੇਸ਼ ਨਾਮ ਅਤੇ ਮੁਕਾਮ ਹੈ। ਸੁਲਤਾਨਪੁਰ ਲੋਧੀ ਦਾ ਅਤੀਤ ਬਹੁਤ ਸ਼ਾਨਦਾਰ ਅਤੇ ਮਹੱਤਵਪੂਰਨ ਰਿਹਾ ਹੈ। ਚੀਨੀ ਯਾਤਰੀ ਹਿਊਨ ਸਾਂਗ ਦੀ ਰਾਏ ਅਨੁਸਾਰ ਅਤੇ ਅਲੈਗਜ਼ੈਂਡਰ ਕਨਿੰਗਮ ਦੀ ਖੋਜ ਅਨੁਸਾਰ ਇੱਥੇ ਬਹੁਤ ਪੁਰਾਤਨ ਸਮਿਆਂ ਵਿੱਚ ਮਹਾਤਮਾ ਬੁੱਧ ਦੀਆਂ ਸਿੱਖਿਆਵਾਂ ਦਾ ਅਧਿਐਨ ਅਤੇ ਪ੍ਰਚਾਰ ਕੇਂਦਰ ਵੀ ਹੁੰਦਾ ਸੀ। ਮੁਗਲ ਕਾਲ ਸਮੇਂ ਇਹ ਲਾਹੌਰ ਆਗਰਾ ਸ਼ਾਹ ਮਾਰਗ ਉੱਪਰ ਇੱਕ ਬਹੁਤ ਮਹੱਤਵਪੂਰਨ ਆਰਾਮਗਾਹ ਸੀ। ਉਸ ਸਮੇਂ ਲਾਹੌਰ ਆਗਰਾ ਸ਼ਾਹ ਮਾਰਗ ਇੱਥੋਂ ਹੋ ਕੇ ਅੱਗੇ ਲੰਘਦਾ ਸੀ। ਬਿਆਸ ਅਤੇ ਸਤਲੁਜ ਦਰਿਆ ਵੀ ਇਸ ਤੋਂ ਦੂਰ-ਦੂਰ ਵਗਦੇ ਸਨ। ਗੁਰੂ ਜੀ ਦੇ ਸਮੇਂ ਨਵਾਬ ਦੌਲਤ ਖਾਨ ਇਸ ਰਿਆਸਤ ਦਾ ਪ੍ਰਸ਼ਾਸਕ ਸੀ ਤੇ ਉਸ ਦੀ ਰਿਹਾਇਸ਼ ਵੀ ਇੱਥੇ ਹੀ ਸੀ। ਬਾਅਦ ਵਿੱਚ ਉਹ ਲਾਹੌਰ ਦਾ ਗਵਰਨਰ ਬਣ ਗਿਆ। ਇੱਕ ਪਰੰਪਰਾ ਅਨੁਸਾਰ ਦੌਲਤ ਖਾਨ ਲੋਧੀ ਨੇ ਹੀ ਇਸ ਸ਼ਹਿਰ ਦਾ ਨਾਮਕਰਨ ਸੁਲਤਾਨ ਇਬਰਾਹਿਮ ਲੋਧੀ ਦੇ ਨਾਂ ਤੇ ਕੀਤਾ। ਕੁਝ ਇਤਿਹਾਸਕਾਰਾਂ ਦਾ ਇਹ ਵੀ ਮੰਨਣਾ ਹੈ ਕਿ ਇਹ ਕਸਬਾ ਮਹਿਮੂਦ ਗਜਨਵੀ ਦੇ ਜਰਨੈਲ ਸੁਲਤਾਨ ਖਾਨ ਨੇ ਵਸਾਇਆ। ਇਸ ਦੀ ਖੁਦਾਈ ਤੋਂ ਜੋ ਸਿੱਕੇ ਮਿਲੇ, ਉਨ੍ਹਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇੱਥੇ ਵੱਖ-ਵੱਖ ਸਮਿਆਂ ਤੇ ਹਿੰਦੂ, ਮੁਸਲਮਾਨ ਤੇ ਬੋਧੀ ਮਤ ਦਾ ਜ਼ੋਰ ਸੀ। ਕੁਝ ਵੀ ਹੋਵੇ, ਇਹ ਮੰਨਣਾ ਪਵੇਗਾ ਕਿ ਅਜੋਕਾ ਸੁਲਤਾਨਪੁਰ ਲੋਧੀ ਨਾ ਲੋਧੀਆਂ ਕਰਕੇ, ਨਾ ਬੋਧੀਆਂ ਕਰਕੇ ਤੇ ਨਾ ਹੀ ਸੁਲਤਾਨਾਂ ਕਰਕੇ ਜਾਣਿਆ ਜਾਂਦਾ ਹੈ, ਸਗੋਂ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਬੇਬੇ ਨਾਨਕੀ ਜੀ ਕਰਕੇ ਦੂਰ-ਦੂਰ ਵਸਦੀਆਂ ਸਿੱਖ ਸੰਗਤਾਂ ਲਈ ਸ਼ਰਧਾਮਈ ਤੀਰਥ ਅਸਥਾਨ ਬਣ ਚੁੱਕਾ ਹੈ। ਸੁਲਤਾਨਪੁਰ ਲੋਧੀ ਬੇਬੇ ਨਾਨਕੀ ਦਾ ਸਹੁਰਾ ਘਰ ਸੀ। ਗੁਰੂ ਜੀ ਦਾ ਭਣਵਈਆ ਜੈਰਾਮ ਉੱਪਲ ਨਵਾਬ ਦੌਲਤ ਖਾਨ ਦੀ ਜਾਇਦਾਦ ਦਾ ਖਿਆਲ ਰੱਖਣ ਵਾਲਾ ਮਹੱਤਵਪੂਰਨ ਵਿਅਕਤੀ ਸੀ। ਗੁਰੂ ਜੀ ਲੰਬਾ ਸਮਾਂ ਸ਼ਾਹੀ ਮੋਦੀਖਾਨੇ ਦੇ ਮੋਦੀ ਦੇ ਤੌਰ ਤੇ ਅਹਿਮ ਸੇਵਾਵਾਂ ਨਿਭਾਉਂਦੇ ਰਹੇ। ਉਨ੍ਹਾਂ ਦੀ ਸਿੱਖਿਆ ਦੇ ਬੁਨਿਆਦੀ ਸਿਧਾਂਤਾਂ ਦੀ ਨੀਂਹ ਇੱਥੋਂ ਹੀ ਬੰਜਣੀ ਸ਼ੁਰੂ ਹੋਈ। ਨਵਾਬ ਦੌਲਤ ਖਾਨ ਖੁਦ ਚੰਗੇ ਸੁਹਜ ਸੁਆਦ ਦਾ ਮਾਲਕ ਸੀ ਅਤੇ ਗੁਰੂ ਜੀ ਦਾ ਕਦਰਦਾਨ ਸੀ। ਇੱਥੇ ਰਹਿੰਦਿਆਂ ਹੀ ਉਨ੍ਹਾਂ ਨਾਮ, ਦਾਨ, ਇਸ਼ਨਾਨ ਨੂੰ ਆਪਣੇ ਜੀਵਨ ਦਾ ਅਨਿੱਖੜਵਾਂ ਅੰਗ ਬਣਾ ਲਿਆ। ਉਸ ਸਮੇਂ ਦੇ ਨਾਥਾਂ ਜੋਗੀਆਂ ਦੀ ਵਿਚਾਰਧਾਰਾ ਦੇ ਉਲਟ ਉਨ੍ਹਾਂ ਗ੍ਰਹਿਸਥ ਜੀਵਨ ਅਪਣਾਇਆ। ਇਸ ਨਗਰੀ ਵਿੱਚ ਉਸ ਸਮੇਂ ਕਈ ਪਵਿੱਤਰ ਰੂਹਾਂ ਵੇਈਂ ਕੰਢੇ ਵਸਦੀਆਂ ਸਨ। ਵਧੀਆ ਮਾਹੌਲ ਦੀ ਬਦੌਲਤ ਉਨ੍ਹਾਂ ਦਾ ਚਿੱਤ ਇੱਥੇ ਲੱਗ ਗਿਆ। ਇੱਥੋਂ ਹੀ ਰੱਬੀ ਕੀਰਤਨ ਦਾ ਮੁੱਢ ਬੱਝਾ।
ਭਾਈ ਮਰਦਾਨਾ ਰਬਾਬ ਵਜਾਉਂਦਾ ਅਤੇ ਗੁਰੂ ਜੀ ਇਲਾਹੀ ਬਾਣੀ ਦਾ ਗਿਆਨ ਕਰਦੇ। ਇੱਥੇ ਹੀ ਉਹਨਾਂ ਨੇ ਗਿਆਨ ਬੋਧ ਅਵਸਥਾ ਪ੍ਰਾਪਤ ਕੀਤੀ ਅਤੇ ਧਰਤ ਲੋਕਾਈ ਨੂੰ ਸੋਧਣ ਲਈ ਉਦਾਸੀਆਂ ਤੇ ਚੱਲਣ ਦਾ ਅਹਿਮ ਫੈਸਲਾ ਕੀਤਾ। ਜਦੋਂ ਵੀ ਉਦਾਸੀਆਂ ਤੋਂ ਵਾਪਸ ਆਉਂਦੇ ਤਾਂ ਇੱਥੇ ਆਪਣੀ ਭੈਣ ਨੂੰ ਜ਼ਰੂਰ ਮਿਲਣ ਆਉਂਦੇ। ਸੋ ਇਸ ਤਰ੍ਹਾਂ ਸੁਲਤਾਨਪੁਰ ਲੋਧੀ ਦਾ ਜ਼ਰਰਾ ਜ਼ਰਰਾ ਗੁਰੂ ਨਾਨਕ ਦੇਵ ਜੀ ਦੀ ਚਰਨ ਛੂਹ ਪ੍ਰਾਪਤ ਹੈ। ਵੇਈ ਵਿੱਚ ਇਸ਼ਨਾਨ ਕਰਨ ਉਪਰੰਤ ਜਿਸ ਜਗ੍ਹਾ ਤੇ ਉਹ ਰੋਜ਼ ਚਿੰਤਨ ਕਰਦੇ ਸਨ, ਉਸ ਜਗ੍ਹਾ ਇਸ ਸਮੇਂ ਗੁਰਦੁਆਰਾ ਬੇਈ ਸਾਹਿਬ ਹੈ। ਇੱਥੇ ਹਰ ਮੱਸਿਆ ਤੇ ਵੱਡਾ ਮੇਲਾ ਲੱਗਦਾ ਹੈ। ਇਹ ਵੇਈ ਜਦ ਅਸੀਂ ਪ੍ਰਦੂਸ਼ਿਤ ਕਰ ਦਿੱਤੀ ਤਾਂ ਇੱਕ ਸੌ ਪੈਂਹਠ ਕਿਲੋਮੀਟਰ ਇਸ ਦੀ ਕਾਰ ਸੇਵਾ ਕਰਕੇ ਬਾਬਾ ਬਲਬੀਰ ਸਿੰਘ ਜੀ ਨੇ ਇਸ ਵੇਈ ਨੂੰ ਵੇਖਣ ਲਾਇਕ ਬਣਾ ਦਿੱਤਾ ਹੈ। ਗੁਰਦੁਆਰਾ ਬੇਰ ਸਾਹਿਬ ਤੋਂ ਥੋੜ੍ਹੀ ਦੂਰ ਲੋਹੀਆਂ ਵਾਲੇ ਪਾਸੇ ਤੇ ਗੁਰਦੁਆਰਾ ਹੱਟ ਸਾਹਿਬ ਉਸ ਜਗ੍ਹਾ ਤੇ ਸੁਭਾਈਮਾਨ ਹੈ, ਜਿੱਥੇ ਗੁਰੂ ਜੀ ਨੇ ਬਤੌਰ ਮੋਦੀ ਸੇਵਾਵਾਂ ਨਿਭਾਈਆਂ। ਡਿੱਗੇ ਪੁਲ ਦੇ ਨਜ਼ਦੀਕ ਗੁਰਦੁਆਰਾ ਸੰਤ ਘਾਟ ਵਿਖੇ ਗੁਰੂ ਜੀ ਨੇ ਮੂਲ ਮੰਤਰ ਉਚਾਰਿਆ। ਗੁਰਦੁਆਰਾ ਗੁਰੂ ਕਾ ਬਾਗ ਗੁਰੂ ਜੀ ਦੇ ਉਸ ਘਰ ਵਾਲੀ ਜਗ੍ਹਾ ਬਣਿਆ ਹੈ, ਜਿੱਥੇ ਗੁਰੂ ਜੀ ਆਪਣੇ ਪਰਿਵਾਰ ਸਮੇਤ ਰਹਿੰਦੇ ਰਹੇ। ਬੇਬੇ ਨਾਨਕੀ ਦਾ ਨਿਵਾਸ ਅਸਥਾਨ ਵੀ ਵੇਖਣ ਲਾਇਕ ਹੈ। ਗੁਰੂ ਅਰਜਨ ਦੇਵ ਜੀ ਜਦ ਆਪਣੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਜੀ ਨੂੰ ਵਿਆਹੁਣ ਲਈ ਡੱਲੇ ਆਏ ਤਾਂ ਰਾਤ ਗੁਰਦੁਆਰਾ ਸੰਤ ਘਾਟ ਵਾਲੀ ਜਗ੍ਹਾ ਠਹਿਰੇ। ਗੁਰਦੁਆਰਾ ਸਿਹਰਾ ਸਾਹਿਬ ਵਿਖੇ ਉਹਨਾਂ ਦੀ ਸਿਹਰਾਬੰਦੀ ਕੀਤੀ ਗਈ। ਗੁਰਦੁਆਰਾ ਬੇਰ ਸਾਹਿਬ, ਸੰਤ ਘਾਟ ਸਾਹਿਬ, ਹੱਟ ਸਾਹਿਬ, ਸਿਹਰਾ ਸਾਹਿਬ, ਗੁਰੂ ਕਾ ਬਾਗ, ਅੰਤਰ ਯਾਤਰਾ ਸਾਹਿਬ ਅਤੇ ਕੋਠੜੀ ਸਾਹਿਬ ਤੋਂ ਬਿਨਾਂ ਬੇਬੇ ਨਾਨਕੀ ਜੀ ਦੀ ਯਾਦ ਵਿੱਚ ਵੀ ਦੋ ਗੁਰਦੁਆਰੇ ਹਨ। ਪਵਿੱਤਰ ਵੇਈ ਦੀ ਕਾਰ ਸੇਵਾ ਕਰਾਉਣ ਵਾਲੇ ਵਾਤਾਵਰਣ ਪ੍ਰੇਮੀ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਦਾ ਡੇਰਾ ਵੀ ਵੇਖਣਯੋਗ ਹੈ। ਧਾਰਮਿਕ ਗੁਰਦੁਆਰਿਆਂ ਤੋਂ ਬਿਨਾਂ ਸੁਲਤਾਨਪੁਰ ਲੋਧੀ ਵਿਖੇ ਕਈ ਪੁਰਾਤਨ ਇਤਿਹਾਸਕ ਅਸਥਾਨ ਜਿਵੇਂ ਹਦੀਰਾ ਦਾ ਹਜ਼ੀਰਾ ਜਾਂ ਮਕਬਰਾ, ਸ਼ਾਹੀ ਸਰਾਂ, ਦਾਰਾ ਸ਼ਿਕੋਹ ਮਸੀਤ ਅਤੇ ਪੁਰਾਤਨ ਪੁਲ ਮੌਜੂਦ ਹਨ। ਹਿੰਦੂ ਧਰਮ ਨਾਲ ਸੰਬੰਧਿਤ ਕਈ ਧਾਰਮਿਕ ਅਸਥਾਨ ਹਨ। ਕਪੂਰਥਲੇ ਤੋਂ ਸੁਲਤਾਨਪੁਰ ਪ੍ਰਵੇਸ਼ ਕਰਦਿਆਂ ਹੀ ਸੱਜੇ ਹੱਥ ਸ਼ਿਵਜੀ ਮੰਦਰ ਹੈ, ਜਿਸ ਨੂੰ ਨਾਥਾਂ ਦਾ ਡੇਰਾ ਵੀ ਕਿਹਾ ਜਾਂਦਾ ਹੈ। ਇਸ ਮੰਦਰ ਤੋਂ ਥੋੜ੍ਹਾ ਅੱਗੇ ਮੰਦਰ ਆਸ਼ਾ ਰਾਣੀ ਹੈ। ਐਸ ਡੀ ਕਾਲਜ ਦੇ ਨਜ਼ਦੀਕ ਗਿਆਰਾਂ ਸੌ ਸਾਲ ਪੁਰਾਣਾ ਮੰਦਰ ਹੈ, ਜਿਸ ਨੂੰ ਮੰਦਰ ਕਟਾਕਸ਼ ਗਿਰੀ ਕਿਹਾ ਜਾਂਦਾ ਹੈ। ਸ਼ਹਿਰ ਦੇ ਧੀਰਾ ਮੁਹੱਲੇ ਵਿੱਚ ਸੁਸ਼ੋਭਿਤ ਪੰਜ ਮੰਦਰੀ ਭਵਨ ਭਵਨ ਨਿਰਮਾਣ ਕਲਾ ਦਾ ਸੋਹਣਾ ਨਮੂਨਾ ਹੈ। ਇਸ ਮੰਦਰ ਨੂੰ ਰਾਧੇ ਕ੍ਰਿਸ਼ਨ ਮੰਦਰ ਵੀ ਕਹਿੰਦੇ ਹਨ। ਸ਼ਹਿਰ ਦੇ ਵਿਚਕਾਰ ਭੈਰੋ ਮੰਦਰ ਵੀ ਹੈ। ਸੁਲਤਾਨਪੁਰ ਲੋਧੀ ਕਪੂਰਥਲੇ ਤੋਂ ਸਤਾਈ ਕਿਲੋਮੀਟਰ ਦੂਰ ਕਪੂਰਥਲਾ ਫਿਰੋਜ਼ਪੁਰ ਰੋਡ ਅਤੇ ਰੇਲ ਮਾਰਗ ਤੇ ਸਥਿਤ ਹੈ।